ਜੱਸੇ, ਬਾਪੂ ਜੀ ਨੂੰ ਸਾਰਾ ਕੁਝ ਪਤਾ ਲੱਗ ਗਿਆ ਸੀਗਾ। ਮੈਨੂੰ ਕੁਝ ਨਹੀਂ ਪਤਾ, ਮੈਂ ਤੇਰੇ ਨਾਲ ਵਿਆਹ ਕਰਾਉਣਾਗਾ, ਜਿੱਦਾਂ ਮਰਜ਼ੀ ਗੱਲ ਕਰ।
ਖੰਡ ਮੇਰੀ ਏ, ਮੈਂ ਕੀ ਦੱਸ ਤੈਨੂੰ ਭੱਜਣ ਲੱਗਿਆ।
ਮੇਰੀ ਬਾਂਹ ਛੱਡ।
ਜੀ ਤਾਂ ਕਰਦਾ ਥੱਪੜ ਮਾਰਾਂ ਖਿੱਚ ਕੇ।
ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਪਲੀਜ਼ ਤੂੰ ਮੈਨੂੰ ਇੱਥੋਂ ਕਿਸੇ ਤਰ੍ਹਾਂ ਲੈ ਜਾ, ਨਹੀਂ ਤਾਂ ਬਾਪੂ ਨੇ ਵਿਆਹ ਕਰ ਦੇਣਾ ਮੇਰਾ ਕਿਤੇ ਹੋਰ। ਹਾਏ, ਅੱਜ ਤਾਂ ਫੇਰ ਲੇਟ ਹੋ ਗਈ, ਨਹੀਂ ਤਾਂ ਬੋਲਣਗੇ। ਚਲ ਕੋਈ ਨਾ, ਸੌਰੀ ਕਹਿ ਦੂੰਗੀ। Good morning.
Good morning ਤਾਂ ਠੀਕ ਹੈ, ਗੁੱਡ ਆਫਟਰਨੂਨ ਹੋਣ ਵਾਲੀ ਹੋ ਰਹੀ ਹੈ ਨਾ। ਟਾਈਮ ਹੈ ਕੋਈ ਹੈ, ਦੱਸ ਮੈਨੂੰ।
ਸੌਰੀ, ਮੈਂ ਤਾਂ ਆਉਂਦੀ ਆਉਂਦੀ ਲੇਟ ਹੋ ਗਈ।
ਕਾਹਦੀ ਸੌਰੀ?
ਹੋਰ ਕੀ।
ਇੰਨਾ ਲੇਟ ਕਾਹਤੋਂ ਹੋ ਗਈ?
ਐਕਚੁਅਲੀ ਮੈਂ ਨਾ ਕੰਟੀਨ 'ਚ ਰੁਕ ਗਈ ਸੀ।
ਅੱਛਾ, ਅੱਜ ਕੱਲੀ ਖਾਈ ਸੀ?
ਹਾਂ, ਕੀ ਦੱਸਾਂ, ਮੇਰੀਆਂ ਸਹੇਲੀਆਂ ਸੀਗੀਆਂ ਨਾਲ, ਤਾਂ ਕਰਕੇ ਲੇਟ ਹੋ ਗਈ। ਫਿਰ ਮੈਂ ਉਹਨਾਂ ਨਾਲ ਚਲੇ ਗਈ।
ਸਹੇਲੀਆਂ ਦਾ ਤੈਨੂੰ ਹੋ ਗਈ, ਮੇਰੀ ਫਿਕਰ ਨਹੀਂ ਹੋਈ ਹੈਗੀ ਤੈਨੂੰ? ਹੈਂ?
ਹਾਏ, ਤੁਹਾਡੀ ਫਿਕਰ ਤਾਂ ਮੈਨੂੰ ਇੰਨੀ ਰਹਿੰਦੀ, ਦਿਨ ਰਾਤ ਰਹਿੰਦੀ ਆ।
ਉਹ ਬੱਸ ਕਰਿਆ ਕਰ, ਅੱਜ ਚਲਾਕੀ ਨਾ ਕਰਿਆ ਕਰ ਮੇਰੇ ਨਾਲ।
ਕੀ ਚਲਾਕੀਆਂ ਮੈਂ ਕੀਤੀਆਂ ਗਿਆ?
ਤੂੰ ਕੱਲ ਵੀ ਲੇਟ ਤੇ ਅੱਜ ਵੀ ਲੇਟ।
ਫਿਰ ਕੀ ਆ, ਕਦੀ ਕਦੀ ਹੋ ਜਾਂਦਾਗਾ।
ਤੂੰ ਮੈਨੂੰ ਪਿਆਰ ਨਹੀਂ ਕਰਦੀ।
ਅੱਛਾ, ਅਜੇ ਵੀ ਮੇਰੇ ਤੇ ਯਕੀਨ ਨਹੀਂ ਹੈਗਾ?
ਹਾਂ।
ਚਲ ਕੋਈ ਗੱਲ ਨਾ,
ਚੰਗਾ, ਨੱਕ ਨਾ ਚੜਿਆ ਕਰਨਾ ਤੂੰ, ਹੱਸਦੀ ਰਹਿ।
ਫਿਰ ਤੁਸੀਂ ਵੀ ਮੈਨੂੰ ਤੰਗ ਨਾ ਕਰਿਆ ਕਰੋ।
ਕੋਈ ਤੰਗ ਕਰਨ ਨੂੰ ਮੈਂ ਤੈਨੂੰ ਕੀ ਕਹਤਾ?
ਤੰਗ ਕਰਦੇ ਹੋ ਮੈਨੂੰ ਇੰਨਾ ਤਾਂ ਮੈਂ ਤੁਹਾਨੂੰ ਪਿਆਰ ਕਰਦੀ ਆ, ਫਿਰ ਵੀ ਮੈਨੂੰ ਕਹਿੰਦੇ ਹਜੇ ਪਿਆਰ ਨਹੀਂ ਕਰਦੀ ਹੈਗੀ।
ਅੱਛਾ, ਮੈਂ ਨਹੀਂ ਪਿਆਰ ਕਰਦਾ ਤੈਨੂੰ? ਹੈ?
ਬਿਲਕੁਲ ਨਹੀਂ।
ਤੂੰ ਕੱਲੀ ਕਰਦੀ ਹੈ।
ਹਾਂ, ਤਾਂ ਹੀ ਤਾਂ ਲੜਦੇ ਹੋ।
ਇਹ ਲੜਾਈ ਵੀ ਉੱਥੇ ਹੁੰਦੀ ਹੈ ਜਿੱਥੇ ਪਿਆਰ ਹੁੰਦਾ ਹੈ, ਤੇ ਪਿਆਰ ਵੀ ਉੱਥੇ ਹੁੰਦਾ ਜਿੱਥੇ ਲੜਾਈ ਹੁੰਦੀ ਹੈ।
ਹਾਏ, ਇੰਨਾ ਮਿੱਠੀਆਂ ਗੱਲਾਂ ਨੇ ਪੱਟਿਆ ਹੋਇਆ ਮੈਨੂੰ।
ਸਮਝ ਗਈ? ਇਹ ਗੱਲਾਂ ਕਿਹਨੇ ਸਿਖਾਈਆਂ ਨੇ? ਤੈਂ ਸਿਖਾਈਆਂ ਨੇ।
ਮੈਂ ਨਹੀਂ ਸਿਖਾਈਆਂ, ਤੁਸੀਂ ਸਿਖਾਈਆਂ ਗੀਆਂ।
ਆਹੋ, ਚੰਗਾ।
ਹਾਂ,
ਹੋਰ ਸੁਣਾ, ਕੀ ਹਾਲ ਹੈ ਮੇਰੀ ਖੰਡ ਦਾ?
ਮੈਂ ਤਾਂ ਐਵੇਂ ਕਹਿੰਦੀ ਸੀ, ਆਪਾਂ ਥੋੜਾ ਅੱਗੇ ਜਾ ਕੇ ਨਾ ਗੱਲ ਕਰੀਏ।
ਹਾਂ, ਕਿਉਂ, ਉਰੇ ਕੀ ਹੁੰਦਾ?
ਨਹੀਂ, ਇੱਥੇ ਤਾਂ ਹਵਾ ਵੀ ਨਹੀਂ ਚੱਲਦੀ ਹੈਗੀ, ਗਰਮੀ ਲੱਗੀ ਜਾਂਦੀ ਮੈਨੂੰ ਤਾਂ।
ਲੈ, ਆਪਾਂ ਨੂੰ ਕੀ ਪਰਵਾਹ ਹੈ ਆਪਣਾ ਕਿਸੇ ਦੀ? ਜੱਗ ਦੀ ਪਰਵਾਹ ਤਾਂ ਮੈਂ ਨਹੀਂ ਕਰਦਾ ਹੈਗਾ, ਜਦੋਂ ਤੱਕ ਤੂੰ ਖੜੀ ਹੈ ਮੋਢੇ ਨਾਲ ਮੋਢਾ ਲਾ ਕੇ।
ਚਲੋ ਫਿਰ ਚੱਲਦੇ ਹਾਂ। ਹਾਏ,
ਜਾਣ ਦੇ, ਚੱਲੀਏ?
ਹਾਂ,
ਚੱਲ ਹੋ ਖੜੀ, ਆ ਜਾ।
ਮੈਂ ਇੱਕ ਗੱਲ ਕਵਾਂ?
ਦੋ ਕਹਿ।
ਮੈਂ ਤਾਂ ਐਂ ਕਹਿੰਦੀ ਸੀ, ਕਦੋਂ ਤੱਕ ਆਪਾਂ ਏਦਾਂ ਲੁੱਕ ਲੁੱਕ ਕੇ ਮਿਲਦੇ ਰਹਾਂਗੇ?
ਹਾਂ,
ਤੂੰ ਘਰੇ ਗੱਲ ਕਿਉਂ ਨਹੀਂ ਕਰਦਾ ਵਿਆਹ ਦੀ?
ਕਿਉਂ? ਲੈ ਹੈ ਕਮਲੀ, ਹਲੇ ਵਿਆਹ ਦੀ ਉਮਰ ਤਾਂ ਹੋ ਜਾਣ ਦੇ। ਨਹੀਂ, ਹਾਲ ਤਾਂ ਸਾਡੀ ਉਮਰ ਇਸ਼ਕ ਦੀਆਂ ਗੁੱਡੀਆਂ ਚੜਾਉਣ ਦੀ ਹੈ।
ਤੂੰ ਗੁੱਡੀਆਂ ਚੜਾਈ ਜਾਈਂ, ਮੈਨੂੰ ਭਾਵੇਂ ਕੋਈ ਹੋਰ ਵਿਆਹ ਕੇ ਲੈ ਜਾਏ।
ਐਂ ਕਿਵੇਂ ਲੈ ਜੂਗਾ? ਮੇਰੇ ਸਾਹਮਣੇ ਵਿਚਾਲੋਂ ਨਹੀਂ ਪਾੜ ਦੂੰ।
ਅੱਛਾ, ਤੇ ਫਿਰ ਛੇਤੀ ਗੱਲ ਕਰ ਲੈ ਘਰੇ।
ਹਾਂ। ਨਹੀਂ, ਗੱਲ ਕਰ ਲੂੰ ਕੋਈ ਨਾ, ਫਿਰ ਵੀ 8 ਸਾਲ ਦਾ ਮੁਲਾਜ਼ ਹੈ, ਐਂ ਥੋੜੀ ਛੱਡੂੰਗਾ। ਤੈਨੂੰ ਪਤਾ ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਂਗਾ।
ਛੱਡਦੀ ਤਾਂ ਮੈਂ ਵੀ ਨਹੀਂ, ਮੈਂ ਵੀ ਨਹੀਂ ਕਿਤੇ ਹੋਰ ਲਾਵਾਂ ਲੈਂਦੀ ਤੇਰੇ ਤੋਂ ਬਿਨਾਂ।
ਮੇਰਾ ਜੀ ਤਾਂ ਐਂ ਕਰਦਾ ਹੈ, ਤੈਨੂੰ ਲੈ ਕੇ ਤਿੱਤਰ ਹੋ ਜਾਏਗਾ ਇਸ ਪਾਸੇ।
ਅੱਛਾ
ਹਾਂ, ਲੈ ਆ ਜਾ ਜਾਨ ਮੇਰੀਏ, ਉਰੇ ਕਰੀਏ ਪਿਆਰ ਦੀਆਂ ਗੱਲਾਂ। ਆਏ ਹਾਏ, ਇਸ ਦਾ ਕੋਈ ਡਰ ਪਾਉ ਨਹੀਂ ਹੈਗਾ ਮੈਨੂੰ।
ਅੱਛਾ, ਜੇ ਡਰ ਨਹੀਂ ਹੈਗਾ ਤੇ ਫਿਰ ਗੱਲ ਕਿਉਂ ਨਹੀਂ ਛੇੜਦਾ ਵਿਆਹ ਦੀ ਘਰੇ?
ਹਾਂ ਹਾਂ, ਨਹੀਂ, ਗੱਲ ਵਿਆਹ ਦੀ ਕਰਾਂਗੇ, ਹਲੇ ਵਿਆਹ ਦੀ ਉਮਰ ਤਾਂ ਹੋਣੇ ਮਾੜੀ ਮੋਟੀ।
ਹੋਰ ਕਦੋਂ ਉਮਰ ਹੋਊਗੀ?
ਮੇਰੀ ਸੁਣ ਗੱਲ, ਮੰਮੀ ਡੈਡੀ ਵੀ ਕਹਿੰਦੇ ਨੇ ਤੇ ਰਿਸ਼ਤੇਦਾਰਾਂ ਵਿੱਚ ਦੀ ਵੀ ਕਹਿੰਦੇ ਨੇ, ਕਹਿੰਦੇ ਵੀ ਕਾਕਾ ਹੁਣ ਵਿਆਹ ਕਰਾ ਲੈ, ਵੀ ਤੇਰੀ ਉਮਰ ਬਹੁਤ ਹੋ ਗਈ, ਕਹਿੰਦੇ ਕੁਛ ਨਹੀਂ ਰੱਖਿਆ ਪੜ੍ਹਾਈ ਦੇ ਵਿੱਚ।
ਹਾਂ, ਹੂੰ। ਹਾਂ। ਹੂੰ।
ਪਰ ਮੈਂ ਤਾਂ ਹਲੇ ਇਸ਼ਕ ਪੜ੍ਹਾਈਆਂ ਪੜ੍ਹਦਾ ਫਿਰਦਾ।
ਇਸ਼ਕ ਘਰੇ ਜਾ ਕੇ ਕਰ ਲਈ, ਵਿਆਹ ਤੋਂ ਬਾਅਦ ਵਿਆਹ ਤਾਂ ਕਰਾ ਲਾ।
ਨਹੀਂ, ਵਿਆਹ ਤੋਂ ਬਾਅਦ ਨਹੀਂ ਇਸ਼ਕ ਵਧੀਆ ਲੱਗਦਾ ਹੁੰਦਾ, ਵਿਆਹ ਤੋਂ ਪਹਿਲੇ ਹੁੰਦਾ ਇਹ ਤਾਂ।
ਫਿਰ ਤਦ ਤੱਕ ਮੈਨੂੰ ਭਾਵੇਂ ਕੋਈ ਹੋਰ ਵਿਆਹ ਕੇ ਲੈ ਜੇ।
ਐਂ ਕਿਵੇਂ ਲੈ ਜੇ ਵਿਆਹ ਕੇ?
ਮੇਰਾ ਤਾਂ ਕਾਲਜਾ ਮੱਚ ਜਾਂਦਾ ਦੇਖ ਕੇ ਮੇਰੇ ਸਾਲੀ ਨੂੰ। ਬਥੇਰਾ ਕਿਹਾ ਕਿ ਜੱਗ ਨਾਲ ਗੱਲ ਕਰ ਲੈ ਓਏ ਮੇਰੇ ਨਾਲ। ਤੈਨੂੰ ਕੰਜਰ ਦੀ ਇਹ ਪਹਾੜੀਆਂ ਘੁਮਾਉਂਦਾ, ਦੱਸ ਤੈਨੂੰ ਮੈਂ ਲੈ ਕੇ ਜਾਂਦਾ ਤੈਨੂੰ ਸਿਮਲੇ, ਕਦੇ ਤੈਨੂੰ ਕੁੱਲੂ ਮਨਾਲੀ, ਕਦੇ ਫਲਾਣਾ ਧਮਕਾ।
ਹੈ ਦੱਸ, ਮੈਂ ਘਰੇ ਕਿਵੇਂ ਗੱਲ ਕਰ ਲਾਂ?
ਕਿਉਂ, ਕੀ ਗੱਲ ਆ?
ਤੈਨੂੰ ਡੈਡੀ ਦਾ ਤੇ ਵੀਰੇ ਦਾ ਸੁਭਾਅ ਪਤਾ ਹੀ ਹੈ ਨਾ ਕਿੰਨਾ ਗਰਮ ਆ। ਜੇ ਮੈਂ ਗੱਲ ਕੀਤੀ ਨਾ, ਉਹਦਾ ਮਾਰ ਕੇ ਮੈਨੂੰ ਦੱਬ ਦੇਣਗੇ।
ਲੈ, ਐਂ ਕਿਵੇਂ ਦੱਬ ਦੇਣਗੇ?
ਮੈਨੂੰ ਨਹੀਂ ਪਤਾ, ਤੂੰ ਕੋਈ ਵਿਚੋਲਾ ਭੇਜ। ਗੱਲ ਤਾਂ ਮੁੰਡੇ ਵਾਲੇ ਹੀ ਕਰਦੇ ਹੁੰਦੇ ਆ।
ਚੱਲ ਵਿਚੋਲਾ ਤਾਂ ਭੇਜ ਦੂੰਗਾ ਮੈਂ। ਹੁਣ ਤੈਨੂੰ ਪਤਾ ਵੀ ਤੇਰੇ ਬਿਨਾਂ ਮੇਰਾ ਇੱਕ ਮਿੰਟ ਨਹੀਂ ਸਰਦਾ ਹੈਗਾ।
ਸਰਦਾ ਨਹੀਂ ਹੈ ਨਾ?
ਦਿਨ ਹੋਇਆ ਕਿ ਰਾਤ ਹੋਇਆ, ਸੌਂ ਲੱਗੇ। ਜੇ ਅੱਖ ਲੱਗਦੀ ਹੈ ਤਾਂ ਸੁਪਨਿਆਂ 'ਚ ਤੂੰ, ਜੇ ਲੱਗਦੀ ਨਹੀਂ ਤਾਂ ਬੇਚੈਨੀ। ਬਸ ਮੇਰਾ ਐਂ ਜੀ ਕਰ ਦੇਣਾ ਵੀ ਉੱਡ ਕੇ ਤੇਰੇ ਕੋਲੇ ਆ ਜਾ।
ਗੱਲਾਂ ਤਾਂ ਤੈਨੂੰ ਬਹੁਤ ਆਉਂਦੀਆਂ, ਜਦੋਂ ਮੈਂ ਵਿਆਹ ਦੀ ਗੱਲ ਕਰਦੀ ਆ ਉਦੋਂ ਤੇਰੇ ਕੋਲ ਫੈਸਲਾ ਨਹੀਂ ਲਿਆ ਜਾਂਦਾ।
ਤੇ ਫੈਸਲੇ ਨੂੰ ਦੱਸ ਹੈ ਚੱਲੀ, ਤੂੰ ਕਹੀ ਜਿਹੀਆਂ ਗੱਲਾਂ ਕਰੀ ਜਾਂਦੀ ਹੈਗੀ?
ਕਦੋਂ ਤੱਕ ਮਿਲਦੇ ਰਹਾਂਗੇ ਇਦਾਂ?
ਨਹੀਂ, ਵਿਆਹ ਹੁੰਦਾ ਹੁੰਦੇ ਹੋਊਗਾ। ਐਂ ਦੱਸ ਕੇ ਮੈਂ ਹੁਣ ਤੈਨੂੰ ਲੈ ਕੇ ਭੱਜਾਂ ਕਿਸੇ ਪਾਸੇ ਮੈਂ?
ਜੇ ਬੰਦਾ ਕੋਈ ਹੀਲਾ ਵਸੀਲਾ ਕਰੂਗਾ ਨਾ ਤਾਂ ਹੀ ਵਿਆਹ ਹੋਊਗਾ, ਐਵੇਂ ਤਾਂ ਆਮ ਬੈਠਾ ਹੋ ਨਹੀਂ ਜਾਂਦਾ।
ਨਹੀਂ, ਮੈਂ ਹੋਰ ਆਸ਼ਕਾਂ ਵਾਲਾ ਕੰਮ ਨਹੀਂ ਕਰਦਾ ਹੈਗਾ ਵੀ ਤੈਨੂੰ ਲੈ ਕੇ ਨਿਕਲ ਜਾ ਮੈਂ।
ਮੈਨੂੰ ਕੁਝ ਨਹੀਂ ਪਤਾ, ਮੈਂ ਤੇਰੇ ਨਾਲ ਵਿਆਹ ਕਰਾਉਣਾ ਗਾ, ਜਿੱਦਾਂ ਮਰਜ਼ੀ ਗੱਲ ਕਰ।
ਖੰਡ ਮੇਰੀ ਏ, ਮੈਂ ਕੀ ਦੱਸ ਤੈਨੂੰ ਭੱਜਣ ਲੱਗਿਆ? ਤੇਰੀ ਰਜਾ ਦੇ ਬੱਚੇ ਆ ਮੈਂ ਤਾਂ, ਮੈਂ ਵੀ ਵਿਆਹ ਤੇਰੇ ਨਾਲ ਕਰਾਉਂਗਾ।
ਅੱਛਾ।
ਮੈਂ ਤੇਥੋਂ ਬਾਹਰ? ਮੈਂ ਦੱਸ ਨਹੀਂ, ਤੇਥੋਂ ਤਾਂ ਮੈਂ ਇੰਚ ਬਾਹਰ ਨਹੀਂ ਹੈਗਾ।
ਬਾਹਰ ਤਾਂ ਨਹੀਂ ਹੈਗਾ।
ਹੋਰ ਦੱਸ, ਹੈਂ, ਤੈਨੂੰ ਪਤਾ ਮੈਂ ਕਿੰਨਾ ਪਿਆਰ ਕਰਦਾ?
ਹਾਏ। ਹਾਂ ਪਤਾ ਹੈ।
ਹੈਂ?
ਪਤਾ ਹੈ।
ਤੇਰੇ ਬਿਨਾਂ ਤਾਂ ਮੈਂ ਕਿਸੇ ਹੋਰ ਕੁੜੀ ਨੂੰ ਦੇਖਦਾ ਤੱਕ ਨਹੀਂ।
ਜੇ ਦੇਖੇਂਗਾ ਨਾ ਤਾਂ ਜਾਨੋਂ ਮਾਰ ਦੂੰਗੀ।
ਆਹੋ।
ਹਾਂ।
ਅੱਛਾ। ਫਿਰ ਤੇਰੇ ਵਰਗਾ ਕੌਣ ਹੈ ਜਿਹੜਾ ਮੈਨੂੰ ਮੁਕਤੀ ਦੇਊਗਾ ਜਹਾਨ ਤੋਂ?
ਬਿਲਕੁਲ।
ਘੋਟ ਦੇ ਨਾ ਗਲ ਫਿਰ।
ਮੇਰੇ ਵਰਗੀ ਤਾਂ ਮੈਂ ਹੀ ਬਣਾਈ ਰੱਬ ਨੇ ਬਸ। ਹਾਂ।
ਅੱਛਾ।
ਹਾਂ।
ਜਾਣਦੇ ਤੂੰ ਫੜਦੀ ਨਹੀਂ ਹੈਗੀ।
ਚੱਲੀਏ ਹੁਣ?
ਕਿੱਥੇ ਚੱਲੀਏ?
ਹੈ ਦੱਸ, ਘਰੇ ਜਾਣਾ, ਲੇਟ ਹੋ ਜੂੰਗੀ ਮੈਂ।
ਕੀ ਕਰੇਂਗੀ ਜਾ ਕੇ? ਕਰੇ ਕੀ, ਘੰਟਾ ਕੋਲ ਰਹਿ ਜਾ। ਐਂ ਕਿਉਂ ਕਰਦੇ ਆ? ਮੇਰਾ ਦਿਲ ਨਹੀਂ ਲੱਗਦਾ ਹੈਗਾ।
ਜੇ ਤੇਰਾ ਦਿਲ ਨਹੀਂ ਨਾ ਲੱਗਦਾ ਤਾਂ ਪੱਕੀ ਲੈ ਜਾ ਘਰੇ।
ਹੁੰਦਾ ਲੈ ਕੇ ਜਾਊਂ, ਤੂੰ ਹੌਸਲਾ ਰੱਖ ਬਸ। ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਯਕੀਨ ਤਾਂ ਆ ਗਿਆ।
ਫੇਰ?
ਪਰ ਤੂੰ ਪਤਾ ਨਹੀਂ ਕਦੋਂ ਤੱਕ ਲਾਰੇ ਲਾਉਂਦਾ ਰਹੇਂਗਾ ਏਦਾਂ।
ਤੇਰਾ ਭਲਾ ਹੋ ਜਾਏ ਤੇਰਾ ਕੰਮ ਲਈਏ। ਨਹੀਂ, 8 ਸਾਲ ਦੀ ਮੁਹੱਬਤ ਹੈ ਮੇਰੀ, ਤੈਨੂੰ ਸੱਚਾ ਪਿਆਰ ਕਰਦਾ ਮੈਂ, ਸੱਚਾ ਪਿਆਰ, ਸਮਝ ਗਈ?
ਅੱਛਾ।
ਹਲੇ ਵੀ ਤੈਨੂੰ ਯਕੀਨ ਨਹੀਂ ਹੈਗਾ? ਇੰਨਾ ਸ਼ੱਕ ਕਰਦੀ ਮੇਰੇ ਪਿਆਰ ਤੇ ਤੂੰ?
ਮੈਨੂੰ ਤਾਂ ਯਕੀਨ ਉਦੋਂ ਹੋਊਗਾ ਜਦੋਂ ਤੂੰ ਵਿਆਹ ਕਰਾਏਂਗਾ।
ਚੱਲ ਕੋਈ ਨਾ, ਮੈਂ ਕਰਦਾ ਕੋਈ ਹੱਲ ਫਿਰ, ਭੇਜਦਾ ਵਿਚੋਲਾ।
ਸੱਚੀ? ਠੀਕ ਆ, ਚੱਲੀਏ ਹੁਣ ਆਪਾਂ?
ਖੁਸ਼?
ਹਾਂ ਬਹੁਤ। ਚੱਲੀਏ?
ਬਾਈ ਜਾ, ਬਾਈ ਜਾ, ਘੰਟਾ ਕੁ ਕਰ।
ਹਾਏ ਦੱਸ, ਹੁਣ ਤਾਂ ਛੁੱਟੀ ਦਾ ਵੀ ਟਾਈਮ ਹੋ ਗਿਆ, ਘੰਟਾ ਰਹਿ ਗਿਆ ਤਾਂ।
ਮੇਰਾ ਜੀ ਨੀ ਲੱਗਦਾ।
ਕੋਈ ਨਾ, ਲੱਗ ਜੂਗਾ ਹੌਲੀ ਹੌਲੀ ਜੀ, ਜਦੋਂ ਘਰੇ ਲੈ ਜਾਏਗਾ ਮੈਨੂੰ।
ਇਧਰ ਸੋਨੇ ਵਰਗਾ ਜੱਟ ਆ, ਹੀਰੇ ਵਰਗਾ, ਤੈਨੂੰ ਕੰਜਰ ਦੇ ਸੋਨੇ 'ਚ ਮੜ ਦੂੰਗਾ, ਸੋਨੇ 'ਚ। ਆਏ ਹਾਏ ਹਾਏ ਹਾਏ, ਕਾਹਨੂੰ ਛੇੜੇ ਛੇੜਦੀ ਐ? ਮੰਨਦੀ ਤਾਂ ਕੋਈ ਨਹੀਂ, ਅੱਖ ਦਾ ਸਾਲ ਦਾ ਸਮਝਦੀ ਨਹੀਂ ਕੰਜਰਾਂ ਦੀ ਕਹਿੰਦੇ। ਉਹੀ ਬੌਲੇ ਜੱਟ ਨਾਲ ਕਦੇ ਸਮੋਸਾ ਖਾ ਲਿਆ, ਕਦੇ ਕੁਲਚਾ ਹੇ ਭੈਣ ਦੇ ਕਹਿੰਦੇ। ਤੈਨੂੰ ਮੈਂ ਖਵਾਉਂਦਾ ਪੀਜ਼ਾ, ਲਾਲਾਂ ਛੱਡਦਾ ਹੁੰਦਾ ਕਿਹੜਾ। ਕਦੇ ਤੈਨੂੰ ਮੈਂ ਖਵਾਉਂਦਾ ਕੁਛ ਫਲਾਣਾ, ਉਹ ਕਹਿੰਦੇ ਫਰੂਟ ਪਹਾੜੀਆਂ ਵਾਲੇ ਹੈ। ਕੁੱਲੂ ਮਨਾਲੀ ਜਾ ਕੇ ਤੈਨੂੰ ਪਹਾੜੀਆਂ ਦਿਖਾਉਂਦਾ ਉੱਥੇ। ਆ ਕਾਹਨੂੰ ਮੈਥੋਂ ਕਾਹਨੂੰ ਗੁੱਸਾ ਚੜਾਉਣਾ ਕਹਿੰਦੇ। ਕਹਿੰਦਾ ਇੱਥੇ ਹੀ ਪਾਰਕਾਂ 'ਚ ਬੈਠਣਾ, ਕੋਈ ਨਾ ਆ ਜਾ ਅੱਡੇ ਤੇ, ਕਹਿੰਦਾ ਤੈਨੂੰ ਮੈਂ ਮਾਰੂ ਜੱਫਾ, ਉੱਥੇ ਦੇਖੀ ਜਾਊਗੀ। ਉਹ ਮੈਂ ਲੜਾਈ ਹੋ ਪੈ ਜੀ ਅੱਜ ਤਾਂ, ਮੇਰਾ ਖੂਨ ਮੱਚ ਗਿਆ ਉੱਥੇ ਦੱਸ ਗਏ ਨੇ। ਮੈਂ ਨਹੀਂ ਛੱਡਦਾ ਅੱਜ ਕਹਿੰਦੇ, ਆ ਜਾ ਤੂੰ।
ਕੀ ਹੋ ਗਿਆ ਖੰਡ, ਕਿਹੜੀਆਂ ਸੋਚਾਂ 'ਚ ਹੁਣ ਹੈ?
ਸੋਚਿਆ ਜਦੋਂ ਵੀ ਤੂੰ ਹੀ ਪਾਏ ਰੱਖਿਆ।
ਕਿਉਂ, ਮੈਂ ਕਾਹਤੋਂ ਪਾਇਆ?
ਹੋਰ ਕੀ ਕਹਿ ਦਿੰਨਾ, ਪਰ ਗੱਲ ਕਰਦਾ ਨਹੀਂ ਆ।
ਕੋਈ ਨਾ, ਕਰ ਲਾਂਗੇ ਫਿਰ, ਐਡੀ ਕਿਹੜਾ ਕਾਹਲੀ ਹੈਗੀ।
ਘਰੇ ਵੀ ਜੇ ਪਤਾ ਲੱਗ ਗਿਆ ਨਾ ਤਾਂ ਬਹੁਤ ਖਲਾਰਾ ਪੈ ਜਾਣਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਵਿਆਹ ਹੋਊਗਾ ਕਿੱਦਾਂ ਆਪਣਾ।
ਜਿਵੇਂ ਲੋਕਾਂ ਦੇ ਵਿਆਹ ਹੁੰਦੇ ਨੇ ਉਵੇਂ ਹੀ ਆਪਣਾ ਹੋ ਜਾਊਗਾ। ਕਿ ਆਪਣਾ ਕੁਛ ਲੈਦਾ ਹੋਊਗਾ, ਐਂ ਦੱਸ ਪਤਾ ਮੈਨੂੰ।
ਨਹੀਂ, ਮੇਰਾ ਬਾਪੂ ਬਹੁਤ ਗੁੱਸੇ ਵਾਲਾ ਹੈਗਾ, ਉਹ ਤਾਂ ਮੈਨੂੰ ਜਾਨੋਂ ਮਾਰ ਦੂਗਾ।
ਨਹੀਂ ਚੱਲ ਕੋਈ ਨਾ ਖੰਡ, ਤੂੰ ਨਾ ਗੁੱਸਾ ਕਰਿਆ ਕਰ, ਮੈਂ ਕੋਈ ਕਰਦਾ ਹੱਲ, ਭੇਜੂ ਵਿਚੋਲਾ, ਕੱਢੋ ਖੱਲ, ਟੈਨਸ਼ਨ ਨਾ ਲੈ ਤੂੰ, ਨਾ ਦਿਲ ਤੇ ਲਾਇਆ ਕਰ ਗੱਲਾਂ ਆਈਆਂ, ਚੰਗਾ?
ਠੀਕ ਆ, ਪਰ ਜੋ ਵੀ ਕਰਨਾ ਛੇਤੀ ਕਰੀ।
ਹਾਂ ਲੈ ਮੈਂ ਤਾਂ ਐਂ ਕਹਿਣਾ, ਮੈਂ ਜਾਂਦਾ ਜਾਂਦਾ ਤੈਨੂੰ ਤੇਰੇ ਪਿੰਡ ਵਾਲੀ ਫਿਰਨੀ ਤਾਰ ਜੂੰਗਾ।
ਹਾਂ। ਉਹ ਨਹੀਂ, ਜੇ ਕਿਸੇ ਨੇ ਵੇਖ ਲਿਆ ਤਾਂ ਸਿਆਪਾ ਪੈ ਜਾਊਗਾ।
ਕਿਉਂ? ਤੂੰ ਦੇਖੀ ਜਾਣ ਦੇ, ਮੈਨੂੰ ਕਿਹੜਾ ਪਰਵਾਹ ਹੈ ਲੋਕਾਂ ਦੀ।
ਨਹੀਂ ਨਹੀਂ, ਜੇ ਫਿਰ ਵੀ ਤੂੰ ਮੈਨੂੰ ਛੱਡ ਕੇ ਆਉਣਾ ਨਾ ਤਾਂ ਪਿਛਲੇ ਅੱਡੇ ਤੇ ਲਾ ਦੀ, ਮੈਂ ਆਪੇ ਚੱਲ ਜੂੰਗੀ ਅੱਗੋਂ।
ਹਾਂ, ਕਾਹ ਤੂੰ ਕੱਲ ਤਾਂ ਦੱਸ ਕਾਹ ਤੂੰ?
ਡਰ ਲੱਗਦਾ ਮੈਨੂੰ ਤਾਂ।
ਮੇਰੇ ਹੁੰਦੇ ਡਰਦੀ ਆਂ? ਜਦੋਂ ਮੈਂ ਤੇਰੇ ਨਾਲ ਖੜਿਆ, ਤੂੰ ਮੇਰੇ ਨਾਲ ਖੜੀ, ਫਿਰ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ ਹੈਗਾ।
ਆਪਾਂ ਤਾਂ ਖੜੇ ਆ, ਪਰ ਫਿਰ ਵੀ ਡਰਨਾ ਪੈਂਦਾ ਗਾ ਜਦ ਤੱਕ ਵਿਆਹ ਨਹੀਂ ਹੋ ਜਾਂਦਾ ਹੈਗਾ।
ਹਾਂ, ਚੱਲ ਕੋਈ ਨਾ, ਜੇ ਕੱਲ ਨੂੰ ਰੌਲਾ ਹੀ ਪੈਂਦਾ ਹੈਗਾ, ਸਮਾਂ ਗੱਲ ਛੇਤੀ ਪਹੁੰਚ ਜੂ ਘਰੇ।
ਹਾਂ, ਤੂੰ ਤਾਂ ਮੈਨੂੰ ਮਰਵਾ ਕੇ ਖੁਸ਼ ਆ।
ਕਿਉਂ? ਚੱਲ ਚੰਗਾ, ਆ ਚੱਲੀਏ।
ਹੋਰ ਕੀ। ਚੱਲ।
ਨਹੀਂ ਜਾਂਦਾ ਫਿਰ।
ਚੱਲ ਠੀਕ ਆ, ਤੂੰ ਲੰਘ ਜਾ, ਕੋਈ ਦੇਖ ਲੂਗਾ ਇੱਥੇ।
ਲੈ ਦੇਖਣ ਨੂੰ ਫਿਰ ਕਿਹੜਾ ਫਰਕ ਪੈਂਦਾ ਹੈਗਾ, ਜੇ ਵਿਆਹ ਹੋ ਗਿਆ ਫਿਰ ਵੀ ਸਹੁਰੇ ਦੇ ਪਿੰਡ ਗੇੜਾ ਮਾਰਿਆ ਕਰੂੰਗਾ ਮੈਂ।
ਫਿਰ ਦੀ ਫਿਰ ਦੇਖੀ ਜਾਊਗੀ ਜਦੋਂ ਵਿਆਹ ਹੋਊਗਾ, ਹੁਣ ਤੂੰ ਜਾ।
ਚੱਲ ਠੀਕ ਹੈ, ਚੰਗਾ, ਬਾਏ।
ਚੱਲ ਠੀਕ ਆ।
ਜਾਣਦੇ ਤੂੰ।
ਮੈਂ ਉਹਨੂੰ ਕਹਿ ਤਾਂ ਦਿੱਤਾ ਕਿ ਘਰੇ ਗੱਲ ਕਰੂੰਗੀ, ਪਰ ਗੱਲ ਕਰੂੰ ਕਿਵੇਂ, ਮੈਨੂੰ ਤਾਂ ਡਰ ਲੱਗਦਾ। ਚਲ ਦੇਖੀ ਜਾਊ ਜੋ ਹੋਊਗਾ। ਚਲ ਕੋਈ ਨਹੀਂ, ਜੋ ਹੋਊ ਦੇਖੀ ਜਾਊ।
ਕਿਉਂ ਯਾਰ ਨੂੰ ਮਿਲੇ ਦੀ ਖੁਸ਼ੀ ਨਹੀਂ ਹੋਈ? ਬੜੀ ਮਰਜਾਈ ਜੀ ਫਿਰਦੀ ਐ।
ਜਾਗਰਾ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਿ ਮੇਰਾ ਰਾਹ ਨਾ ਰੋਕਿਆ ਕਰ।
ਅੱਛਾ, ਅਸੀਂ ਰਾਹ ਵੀ ਨਾ ਰੋਕੀਏ, ਤੂੰ ਯਾਰਾਂ ਨਾਲ ਪਾਰਕਾਂ 'ਚ ਜੱਫੀਆਂ ਪਾਵੇਂ ਹੈਂ?
ਤੂੰ ਆਪਣੇ ਪਿੰਡ ਦਾ ਪੋਰਾ, ਸ਼ਰਮ ਕਰ ਲਿਆ ਕਰ।
ਕਿਉਂ ਅਸੀਂ ਸੰਗ ਸ਼ਰਮ ਕਰੀਏ? ਤੂੰ ਯਾਰ ਨਾਲ ਜਾ ਕੇ ਇਸ਼ਕ ਪੜਾਈਆਂ ਕਰੇ, ਜਾ ਕੇ ਰੰਗਰਲੀਆਂ ਮਨਾਵੇਂ। ਅੱਛਾ ਠੀਕ ਹੈ,
ਜੇ ਤੂੰ ਨਾ ਹਟਿਆ ਨਾ ਤਾਂ ਮੈਂ ਘਰੇ ਦੱਸ ਦੂੰ ਸਾਰਾ ਕੁਝ।
ਦੱਸ ਦੇ ਫਿਰ ਮੈਂ ਵੀ ਦੱਸ ਦੂੰਗਾ ਕਿ ਉਹ ਭੈਣ ਚੋ ਮਲੰਗ ਨਾਲ ਨਾ ਤੂੰ ਜੱਫੀਆਂ ਪਾਣੀਆਂ ਨਾ ਕਿਹੜੀਆਂ, ਮੇਰਾ ਬੜਾ ਕਾਲਜਾ ਮੱਚਦਾ ਹੈ। ਤੂੰ ਜਾਗਰ ਦੀ ਐ, ਜਾਗਰ ਦੀ, ਜਾਗਰ ਤੈਨੂੰ ਬਣਾ ਕੇ ਹੀ ਹਟੂ, ਠੀਕ ਹੈ ਨਾ?
ਮੈਂ ਬਾਹਲੀ ਬਕਵਾਸ ਨਾ ਕਰਿਆ ਕਰ, ਛੱਡ ਮੇਰਾ ਰਾਹ, ਜਾਣ ਦੇ ਮੈਨੂੰ।
ਮੇਰੀ ਗੱਲ ਸੁਣ, ਉਹਦੇ ਕੋਲ ਤਾਂ 1.5 ਕਿੱਲਾ ਹੈ, ਐਨੀ ਦਾ ਜੱਟ ਸੋਨੇ ਦੀ ਚੈਨ ਪਾਈ ਫਿਰਦਾ, ਚੈਨ ਪਾਈ। ਤੂੰ ਮੰਨ ਜਾ, ਮੰਨ ਜਾ ਬੌਲੀਏ, ਉਹਦੇ ਮਗਰ ਕਿਉਂ ਲੱਗਦੀ ਐ? ਤੈਨੂੰ ਜੱਟ ਸੋਨੇ 'ਚ ਮੜਾ ਦੂਗਾ, ਸੋਨੇ 'ਚ। ਸਮਝਿਆ ਕਰਦੇ ਨੇ, ਦਿਮਾਗ ਤੋਂ ਕੰਮ ਲੈ। ਤੂੰ ਕਿਉਂ ਪਾਗਲ ਹੋ ਰਹੀ ਐ? ਕੀ ਜਾਤਾਂ ਪਾਤਾਂ ਨੂੰ ਮਾਰਦੀ ਐ ਗੋਲੀ? ਉਹਦਾ ਮਲੰਗਾ ਹੈਗਾ ਕਿਸੇ ਦਾ।
ਮੈਂ ਪਿਆਰ ਅਮੀਰੀ ਗਰੀਬੀ ਦੇਖਦੇ, ਜਾਤ ਪਾਤ ਦੇਖ ਕੇ ਨਹੀਂ ਹੁੰਦਾ, ਦਿਲ ਮਿਲਿਆਂ ਦੇ ਮੇਲੇ ਹੁੰਦੇ ਆ।
ਓਏ ਦਿਲ ਮੇਲਿਆਂ ਦਾ ਥੋੜੀ ਟਾਈਮ ਹੁੰਦਾ ਹੈ, ਉਦੋਂ 6 ਕੁ ਮਹੀਨੇ ਟੱਪ ਜਾਣਾ, ਤੇਰੇ ਵਰਗੇ ਨੇ ਤਲਾਕ ਹੁੰਦੇ ਮੈਂ ਬਥੇਰੇ ਦੇਖੇ ਨੇ। ਸੁਣ ਗਈ ਨਾ ਗੱਲ?
ਤੂੰ ਜਾਣ ਦੇ ਮੈਨੂੰ, ਛੱਡ ਮੇਰਾ ਰਾਹ,
ਐ ਕਿਵੇਂ ਵਗ ਜੇਂਗੀ ਜਾਗਰ ਤੋਂ ਬਗੈਰ?
ਮੇਰੀ ਬਾਂਹ ਛੱਡ।
ਇਹ ਲੱਫੜ ਰੰਨੇ ਤੈਨੂੰ ਬਹੁਤ ਮਹਿੰਗਾ ਪਊਗਾ।
ਬਾਪੂ ਜੀ ਆਪ ਹੀ ਚਾਹ ਬਣਾ ਕੇ ਪੀ ਜਾਂਦੇ, ਕੀ ਗੱਲ ਆ?
ਹੋਰ ਕੀ ਕਰੀਏ ਪੁੱਤ, ਅੱਜ ਤਾਂ ਡੀਕ ਡੀਕ ਕੇ ਤੈਨੂੰ ਚਾਹ ਬਣਾਏ ਲਈ, ਤੂੰ ਤਾਂ ਅੱਜ ਲੇਟ ਅੱਧਾ ਘੰਟਾ।
ਉਹ ਬਾਪੂ ਜੀ ਗੱਲ ਐਵੇਂ ਸੀ, ਮੇਰੀ ਸਹੇਲੀ ਦਾ ਨਾ ਬਰਥਡੇ ਸੀਗਾ, ਉਹਦੀ ਪਾਰਟੀ ਸੀ, ਤਾਂ ਕਰਕੇ ਲੇਟ ਹੋ ਗਈ ਥੋੜਾ ਜਿਹਾ।
ਅੱਛਾ ਪੁੱਤ, ਤੂੰ ਕੀ ਸੋਚਦਾ ਹੈ?
ਉਹ ਚੱਲ
ਪਾਣੀ ਤਾਂ ਲਿਆ ਦੇ ਕੁੜੀ ਨੂੰ।
ਚੱਲਿਆ ਨਾ ਬਾਪੂ, ਕੋਈ ਨਾ।
ਹਾਂ ਦੇਖ ਪੁੱਤ, ਅੱਜ ਤਾਂ ਖਾ ਲਈ ਪੁੱਤ।
ਰੋਟੀ ਰਾਟੀ ਖਾ ਲਈ ਬਾਪੂ ਜੀ?
ਮੈਂ ਤਾਂ ਦੇਖ, ਜੇ ਤਾਂ ਦੇਖ ਪੁੱਤ ਤੇਰੀ ਮਾਂ ਹੁੰਦੀ ਤਾਂ ਤਾਂ ਤੇਰੇ ਨਾਲ ਗੱਲ ਉਹ ਕਰਦੀ, ਹੁਣ ਮੈਂ ਹੀ ਤੇਰੀ ਮਾਂ, ਮੈਂ ਹੀ ਤੇਰਾ ਬਾਪ।
ਲੈ ਬਾਈ।
ਹਾਂਜੀ।
ਤੇਰੇ ਵਾਸਤੇ ਪੁੱਤ ਬਹੁਤ ਵਧੀਆ ਰਿਸ਼ਤਾ ਹੈ, ਆਪਣੇ ਗਵਾਂਢੀ ਨੇ ਦੱਸ ਪਾਈ ਹੈ।
ਰਿਸ਼ਤਾ? ਪਰ ਬਾਪੂ ਜੀ ਮੇਰੀ ਤਾਂ ਜੇ ਪੜ੍ਹਾਈ ਵੀ ਨਹੀਂ ਪੂਰੀ ਹੋਈ।
ਪੁੱਤ ਵਿਚੋਲਾ ਕਹਿੰਦਾ ਤੀ, ਕਹਿੰਦਾ ਪਰਿਵਾਰ ਬਹੁਤ ਵਧੀਆ ਹੈ, ਕਹਿੰਦਾ ਉਹਨਾਂ ਨਾਲ ਮੈਂ ਕਹਿ ਤਾ ਵੀ ਹਲੇ ਕੁੜੀ ਦੇ 2 ਸਾਲ ਰਹਿੰਦੇ ਨੇ ਪੜ੍ਹਾਈ ਦੀ, ਕਹਿੰਦੇ ਪੜ੍ਹਾਈ ਵੀ ਕਰਾ ਦਾਂਗੇ ਵਿਆਹ ਤੋਂ ਬਾਅਦ।
ਇੰਨੀ ਕਾਹਦੀ ਕਾਹਲੀ ਹੈ ਬਾਪੂ ਜੀ?
ਉਹ ਚੱਲ ਇਤਨੇ ਰੋਕਾ ਰੂਕਾ ਕਰ ਲਾਨੇ ਆ, ਫੇਰ ਕਰਦਾ ਆ ਵਿਆਹ 2 ਸਾਲ ਠਹਿਰ ਕੇ।
ਨਹੀਂ ਵੀਰੇ, ਮੈਂ ਨਹੀਂ ਅਜੇ ਵਿਆਹ ਕਰਾਉਣਾ, ਮੈਂ ਤਾਂ ਪੜ੍ਹਾਈ ਕਰਨੀ ਆ।
ਚੱਲ ਕੋਈ ਨਾ ਪੁੱਤ, ਜਿਵੇਂ ਤੇਰੀ ਮਰਜ਼ੀ।
ਚੰਗਾ ਬਾਪੂ ਜੀ, ਮੈਂ ਚੇਂਜ ਕਰ ਲਾਂ।
ਹਾਂ ਕੋਈ ਨਾ ਪੁੱਤ, ਬਦਲ ਲੈ ਕੱਪੜੇ। ਚੱਲ ਪੁੱਤ ਚਾਹ ਪੀ ਲਈ ਤੈਂ? ਆ ਕੱਖ ਪਾ, ਮੈਂ ਸਾਨੂੰ ਮੈਂ ਖੇਤ ਗੇੜਾ ਮਾਰਿਆ ਮਾਂ।
ਹਾਂ ਬਸ ਪੀ ਲਈ ਬਾਪੂ। ਕੋਈ ਨਾ, ਮਾਰਿਆ ਪਾ ਦੇਣਾ ਬਾਪੂ ਕੱਖ ਤਾਂ ਮੈਂ।
ਹਾਂ ਪਾ ਦੇ ਪੁੱਤ।
ਚੰਗਾ ਬਾਪੂ ਜੀ, ਮੈਂ ਚੱਲਦੀ ਹਾਂ, ਲੇਟ ਹੋ ਰਹੀ ਹਾਂ।
ਹਾਂ ਕੋਈ ਨਾ ਪੁੱਤ, ਵਗ ਜਾ।
ਠੀਕ ਆ ਬਾਪੂ ਜੀ। ਉਹ ਵੀਰਾ ਕਿੱਥੇ ਗਿਆ?
ਉਹ ਪੁੱਤ ਮੂਨ ਕੇ ਭੇਜਿਆ, ਸਮਾਨ ਜਾਂ ਮੁੱਕ ਰਿਹਾ ਥੋੜਾ ਜਿਹਾ, ਉਹ ਲੈਣ ਗਿਆ।
ਅੱਛਾ ਚਲ ਕੋਈ ਨਾ, ਚੰਗਾ ਬਾਪੂ ਜੀ।
ਹਾਂ ਹਾਂ ਵਗ ਜਾ ਵਗ ਜਾ ਪੁੱਤ, ਲੇਟ ਹੋ ਜਾਏਗੀ।
ਟਾਈਮ ਵੀ ਕਿੰਨਾ ਹੋ ਗਿਆ, ਕਿੱਥੇ ਰਹਿ ਗਿਆ? ਤੈਨੂੰ ਪਤਾ ਮੈਂ ਕਦੋਂ ਦੀ ਉਡੀਕ ਰਹੀ ਤੈਨੂੰ।
ਚੱਲ ਕੋਈ ਨਾ, ਜਦੋਂ ਤੇਰਾ ਇੰਤਜ਼ਾਰ ਮੈਂ ਕਰਦਾ ਨਾ ਉਦੋਂ ਸਬਰ ਰੱਖਿਆ ਕਰ ਮਾੜਾ ਮੋਟਾ।
ਚੱਲ ਠੀਕ ਆ, ਚੱਲ ਹੁਣ।
ਬਹਿ ਜਾ ਚੰਗਾ ਹੁਣ, ਐਵੇਂ ਨਾ ਨੱਕਿਆ ਚੜਿਆ ਕਰ।
ਅੱਛਾ
ਹਾਂ।
ਹੁਣ ਤਾਂ ਨਹੀਂ ਖਰਾਬ ਹੁੰਦੀ ਬਾਈ ਇਹ?
ਨਹੀਂ ਨਹੀਂ, ਹੁਣ ਨਹੀਂ ਹੁੰਦੀ ਖਰਾਬ।
ਹੋਰ ਪਤੰਦਰ ਦੀ ਰੋਜ਼ ਹੀ ਖੜ ਜਾਂਦੀ ਹੈ ਯਾਰ।
ਨਾ, ਹੁਣ ਨਹੀਂ ਹੋਊਗੀ ਬਾਈ।
ਐਨ ਇੱਕ ਨੰਬਰ ਕੰਮ ਕਰਦੀ।
ਨਾ, ਵਧੀਆ ਕਰਤਾ ਬਾਈ।
ਹਾਂ, ਕੀ ਤਾਂ ਆ ਗਿਆ ਹੈ ਸੁੱਖਾ।
ਹੈਂ, ਆ ਜਾਗਰ ਕਿਵੇਂ ਆਂਦਾ ਇੱਥੇ? ਨੂੰ ਸਾਡੇ ਘਰ ਦਾ ਰਾਹ ਕਿਵੇਂ ਦਿਖ ਗਿਆ?
ਓ ਚਾਚਾ, ਕਿਵੇਂ ਆ?
ਇਹਦਾ ਥਾਰ।
ਪੈਰੀ ਪੈਣਾ ਚਾਚਾ।
ਉਹ ਠੀਕ ਹੈ ਪੁੱਤ, ਮੈਂ ਤਾਂ ਠੀਕ ਆ, ਤੂੰ ਦੱਸ ਸਾਡੇ ਘਰ ਦਾ ਰਾਹ ਤੈਨੂੰ ਕਿਵੇਂ ਦਿਖ ਗਿਆ ਅੱਜ?
ਓਏ ਚਾਚਾ, ਮੈਂ ਤਾਂ ਇੱਕ ਕੰਮ ਆਇਆ ਤੀ।
ਹਾਂ, ਉਹ ਤਾਂ ਪਤੀ ਦੀ ਕੋਈ ਕੰਮ ਹੋਣਾ ਤਾਂ ਐ, ਉਹ ਤਾਂ ਡਾਲ ਨਹੀਂ ਵਰਤਦੇ।
ਓ ਚਾਚਾ, ਫੇਰ ਕਿਉਂ ਜੇ ਆਪਾਂ ਵਰਤਦੇ ਨਹੀਂ ਹੈ ਤਾਂ ਮੈਂ ਸੋਡੀ ਆ।
ਓਏ ਉਹ ਤਾਂ ਚੱਲ ਠੀਕ ਹੈ, ਤੂੰ ਮੈਨੂੰ ਕੰਮ ਦੱਸ।
ਹਾਂ। ਓ ਚਾਚਾ, ਮੈਨੂੰ ਸੰਗ ਸ਼ਰਮ ਆਉਂਦੀ ਆ ਕਿ ਮੈਂ ਦੱਸਾਂ ਵੀ ਕਿਵੇਂ ਹੈ, ਬਸ਼ਰਮੀ ਆਉਂਦੀ ਆ ਦੱਸ।
ਓਏ ਰੱਬ ਨੇ ਜੀਭ ਦਿੱਤੀ ਐ, ਉਹਦੇ ਨਾਲ ਦੱਸ ਕੀ ਗੱਲ ਐ?
ਹਾਂ। ਓਏ ਚਾਚਾ, ਕਿਹੜੀ ਆਪਣੀ ਕੁੜੀ ਨਹੀਂ ਹੈਗੀ, ਉਹ ਗਵਾਂਢੀ ਪਿੰਡ ਦਾ ਮਲੰਗ ਹੈ ਕੋਈ ਕਹਿੰਦੇ।
ਹਾਂ ਹਾਂ।
ਮੈਂ ਕਾਲਜ ਜਾਣਾ ਲੈਣਾ, ਉਹਦਾ ਕਾਲਜ 'ਚ ਵੜਦੀ ਨਹੀਂ, ਪਾਰਕ 'ਚ ਬੈਠੀ ਰਹਿੰਦੀ ਉਹਦੇ ਨਾਲ।
ਓਏ ਮੂੰਹ ਸੰਭਾਲ ਕੇ ਗੱਲ ਕਰ, ਤੂੰ ਬੋਲਦਾ ਕੀ ਐ?
ਓ ਚਾਚਾ, ਤੂੰ ਤਾਂ ਉਵੇਂ ਗਰਮ ਹੋ ਗਿਆ। ਉਹ ਮੈਂ ਤਾਂ ਚੰਗੇ ਵਾਸਤੇ ਕਹਿਣਾ, ਕੱਲ ਨੂੰ ਜੇ ਮੂੰਹ ਕਾਲਾ ਕਰਾਤਾ, ਸੁਣ ਗਈ ਨਾ ਗੱਲ, ਫੇਰ ਵੀ ਚੱਕੋਗੇ ਹੈਂ?
ਓਏ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਜੇ ਗੱਲ ਝੂਠੀ ਨਿਕਲ ਗਈ ਤੇਰਾ ਗਾਟਾ ਲਾ ਦੂੰ ਘਰੇ ਆ ਕੇ।
ਓਏ ਚਾਚਾ, ਤੇਰੀਆਂ ਜੁੱਤੀਆਂ ਮੇਰਾ ਸਿਰ, ਠੀਕ ਹੈ ਨਾ? ਭਾਵੇਂ ਮੇਰੀ ਚੌਂਕ 'ਚ ਖੜਾ ਕੇ ਗਰਦਨ ਵੱਢਦੀ, ਗੱਲ ਝੂਠ ਨਹੀਂ ਹੈਗੀ ਚਾਚਾ। ਉਹ ਮੇਰੀ ਤਾਂ ਭੈਣਾਂ ਵਰਗੀ ਐ, ਸੁਣ ਗਈ ਨਾ ਗੱਲ, ਮੈਂ ਕਿਉਂ ਮਾੜਾ ਕਰੂੰ ਐਸਾ ਹੈ?
ਉਹ ਕੋਈ ਨਾ, ਉਹਦਾ ਟਾਈਮ ਹੋਏ ਰਿਹਾ, ਆਉਣ ਵਾਲੀ ਐ, ਆ ਜਾਂਦੇ।
ਹਾਂ, ਮਾਂ ਭਾਵੇਂ ਸਾਹਮਣੇ ਗੱਲ ਕਰਾ ਦੀ, ਮੈਂ ਨਹੀਂ ਮੁੱਕਰਦਾ, ਗੱਲ ਸੁਣ ਗਈ ਨਾ ਗੱਲ, ਦੱਸਾਂ ਹੈਂ?
ਤੂੰ ਮੁੱਕਰੀ ਨਾ ਜ਼ਬਾਨ ਤੋਂ।
ਮੈਂ ਨਹੀਂ ਮੁੱਕਦਾ ਚਾਚਾ ਤੂੰ।
ਹਾਂ, ਮੈਂ ਪੁੱਛਦਾ, ਆ ਜਾਂਦੇ ਕੁੜੀ ਨੂੰ।
ਹਾਂ ਚਾਚਾ, ਮਾੜਾ ਮਾੜਾ ਜਿਹਾ ਖਿਆਲ ਰੱਖਿਆ ਕਰ, ਸੁਣ ਗਈ ਨਾ ਗੱਲ, ਇਹਨੂੰ ਖੁੱਲ੍ਹਣ ਨਾ ਦਿਆ ਕਰੋ ਨਾ, ਖੁੱਲੀ ਬਹੁਤ ਦੇਰ ਰੱਖੀ ਐ।
ਹਾਂ, ਆਉਣ ਵਾਲੀ ਐ, ਬਸ ਹੁਣ ਆਜੂ।
ਇੱਕ ਦਿਨ ਚੌਂਕ 'ਚ ਮੈਂ ਕਹਿਣ ਲੱਗਾ ਕਿ ਭੈਣੇ ਇਹ ਕੀ ਕਰਦੀ ਐ ਤੂੰ ਦੱਸ?
ਅੱਛਾ।
ਚੌਂਕ 'ਚ ਚਾਪੜਾ ਮਾਰਿਆ, ਮੈਂ ਤਾਂ ਸਬਰ ਦਾ ਘੁੱਟ ਉੱਥੀ ਭਰ ਗਿਆ। ਮੈਂ ਕੀ ਦੱਸਾਂ ਕਿਸੇ ਨੂੰ, ਬਸ਼ਰਮੀ ਆਪਦੀ ਹੋਊ, ਕਾਲਾ ਮੂੰਹ ਆਪਦੀ ਹੋਊਗਾ। ਨਾਲੇ ਮੈਂ ਤਾਂ ਮੁੰਡੇ ਕੋਲੇ ਵੀ ਨਹੀਂ ਗਿਆ, ਮੈਂ ਤਾਂ ਖੂਨ ਗਰਮ ਹੈ ਦੱਸ ਗਏ ਨੇ, ਮੈਂ ਕਿਹਾ ਕੋਈ ਜਵਾਕ ਕਰ ਲੈਂਦਾ ਹੁੰਦਾ ਦੱਸ।
ਉਹ ਚੱਲ ਹਲੇ ਉਹਨੂੰ ਨਾ ਦੱਸੀ।
ਨਾ ਨਾ, ਉਹਨੂੰ ਮੈਂ ਦੱਸਦਾ ਹੋਰ, ਇਹੀ ਗੱਲ ਦਾ ਡਰ ਮਾਰਦਾ।
ਹਾਂ,
ਤੂੰ ਮਾੜਾ ਜਿਹਾ ਸਮਝਾ ਮਾੜਾ ਜਿਹਾ ਹੋਰ।
ਲੈ ਉਹ ਆ ਗਈ, ਕੋਈ ਨਾ।
ਹਾਏ ਰੱਬਾ, ਇਹ ਇੱਥੇ ਤੇ ਇਹਨੇ ਬਾਪੂ ਜੀ ਨੂੰ ਸਾਰਾ ਕੁਝ ਦੱਸ ਤਾਂ ਨਹੀਂ ਦਿੱਤਾ?
ਲੈ ਹੁਣੇ ਪੁੱਛਦਾ ਤੇਰੇ ਮੂੰਹ ਤੇ।
ਬਾਪੂ ਜੀ, ਇਹ ਇੱਥੇ ਕੀ ਕਰਦਾ? ਇਹ ਬੰਦਾ ਘਰੇ ਵੜਨ ਦੇ ਲਾਇਕ ਨਹੀਂ ਹੈਗਾ।
ਇਹ ਤਾਂ ਬਾਅਦ ਚ ਦੱਸੂ, ਤੂੰ ਦੱਸ ਕਿੱਥੋਂ ਆਈ ਐ?
ਬਾਪੂ ਜੀ, ਮੈਂ ਕਿੱਥੇ ਜਾਣਾ, ਮੈਂ ਕਾਲਜ ਤੋਂ ਆਈ ਆ।
ਨਾਲੇ ਉਹ ਮੁੰਡਾ ਦੱਸ ਕੌਣ ਐ? ਆ ਦੱਸਦਾ ਜਾਗਰ।
ਕਿਹੜਾ ਮੁੰਡਾ ਬਾਪੂ ਜੀ?
ਕਿਸੇ ਬਗਾਨੇ ਪਿੰਡ ਦਾ ਹੈ, ਸਾਫ਼-ਸਾਫ਼ ਦੱਸ ਮੈਨੂੰ।
ਬਾਪੂ ਜੀ, ਮੈਂ ਕਿਸੇ ਨੂੰ ਨਹੀਂ ਜਾਣਦੀ, ਇਹ ਤਾਂ ਝੂਠ ਬੋਲਦਾ।
ਓਏ ਚਾਚਾ ਜੀ, ਮੈਂ ਝੂਠ ਬੋਲਦਾ ਹੋਵਾਂ ਨਾ, ਮੂਤ ਨਾਲ ਦਾੜੀ ਮਰਾ ਦੀ ਮੇਰੀ ਮੂਤ ਨਾਲ। ਮੈਂ ਤਾਂ ਤੇਰੇ ਕੋਲ ਤਾਂ ਆਇਆ ਤੀ, ਜੇ ਮੈਨੂੰ ਬਾਹਰ ਸਮਝਾਉਣ ਲੱਗ ਜਾਂਦਾ, ਲੋਕ ਕਹਿੰਦੇ ਕੁੜੀਆਂ ਚਿੜੀਆਂ ਵੀ ਦੀ ਬੈਰ ਕੱਢਦਾ। ਮੈਂ ਤਾਂ ਇਹਦੀ ਮੈਂ ਸਿਆਣਾ ਬੰਦਾ ਗੱਲ ਦੱਬ ਲੂਗਾ।
ਹੁਣ ਦੱਸ ਕੌਣ ਝੂਠ ਬੋਲਦਾ?
ਬਾਪੂ ਜੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਐਦਾਂ ਦੀ ਗੱਲ ਕਿਉਂ ਨਹੀਂ ਹੈਗੀ? ਜੇ ਗੱਲ ਹੈਗੀ ਹੈ ਤਾਂ ਹੀ ਘਰੇ ਚੱਲ ਕੇ, ਨਹੀਂ ਇਹਨੂੰ ਕੀ ਲੋੜ ਸੀ?
ਬਾਪੂ ਜੀ, ਇਹ ਝੂਠ ਬੋਲਦਾਗਾ।
ਕੋਈ ਨਾ, ਝੂਠ ਦਾ ਤਾਂ ਮੈਨੂੰ ਪਤਾ ਹੈ, ਜੀ ਤਾਂ ਕਰਦਾ ਥੱਪੜ ਮਾਰਾਂ ਖਿੱਚ ਕੇ, ਪਰ ਸ਼ਰਮਾਂ ਦੀ ਆਪਦੇ ਆਪ ਨੂੰ ਵੀ ਜ਼ਬਾਨ ਧੀ ਤੇ ਹੱਥ ਕਿਵੇਂ ਚੱਕਾਂ। ਚੱਲ ਅੰਦਰ, ਤੂੰ ਅੰਦਰ ਵਗ ਚੱਲ।
ਬਾਪੂ ਜੀ, ਮੇਰੀ ਗੱਲ ਤਾਂ ਸੁਣੋ, ਗੱਲ ਤਾਂ ਸੁਣੋ ਬਾਪੂ ਜੀ।
ਜਾਗਰ ਦੇ ਲੱਫੜ ਮਾਰਦੀ ਤੀ। ਓਏ ਜਾਗਰ ਦਾ ਬੜੀ ਕੁੱਤੀ ਸ਼ੈ ਹੈ, ਜੇ ਤੇਰੀ ਨੱਕ ਨਾਲ ਨਾ ਲਿਖੀ ਨਾ ਕਢਾਈ ਨਾ, ਮੈਨੂੰ ਵੀ ਜਾਗਰ ਕੌਣ ਕਹੂਗਾ।
ਬਾਪੂ ਜੀ, ਮੇਰੀ ਗੱਲ ਤਾਂ ਸੁਣੋ।
ਕੋਈ ਗੱਲ ਨਹੀਂ ਸੁਣਨੀ, ਉਰੇ ਮਾਰਾ। ਤੂੰ ਐਂ ਦੱਸ, ਮੇਰੀ ਤੈਨੂੰ ਦਿੱਤੀ ਢਿੱਲ ਦਾ ਤੂੰ ਨਜਾਇਜ਼ ਫਾਇਦਾ ਚੱਕ ਗਈ ਹੈ? ਮੈਂ ਤਾਂ ਐ ਸੋਚਿਆ ਸੀ ਵੀ ਚੱਲ ਮਾਂ ਸਿਰ ਤੇ ਨਹੀਂ ਹੈਗੀ, ਮੈਂ ਇਹਨੂੰ ਪਿਆਰ ਮਾਂ ਦਾ ਵੀ ਦੇਵਾਂ ਹੈ।
ਬਾਪੂ ਜੀ, ਮੈਂ ਕੁਝ ਨਹੀਂ ਕੀਤਾ।
ਹਲੇ ਕਹਿੰਦੀ ਕੁਛ ਨਹੀਂ ਕੀਤਾ। ਉਹ ਤੇਰੇ ਵਿਹੜੇ 'ਚ ਬਹਿ ਕੇ ਘਰੇ ਆ ਕੇ ਦੱਸਣ ਲੱਗ ਰਿਹਾ ਤੇਰੀਆਂ ਕਰਤੂਤਾਂ। ਲੈ ਗੱਲ ਸੁਣ ਲੈ ਕੰਨ ਖੋਲ ਕੇ, ਮੈਂ ਜਾਣਾ ਵਿਚੋਲੇ ਲਵੇ ਜਾਗਰ ਨੂੰ ਲੈ ਕੇ, ਤੇਰੀ ਹੁਣੇ ਰਾਂਦ ਕੱਟੂਆਂ। ਹਾਂ, ਤੂੰ ਮੇਰਾ ਪਿੰਡ 'ਚ ਮੂੰਹ ਕਾਲਾ ਕਰੇ, ਤੇਰਾ ਫਾਹਾ ਹੁਣੇ ਵੜਦਾ। ਨਾਲੇ ਕੱਲ ਤੋਂ ਤੇਰਾ ਕਾਲਜ ਜਾਣਾ ਬੰਦ, ਕਾਲਜ ਕੀ ਹਰ ਕਿਤੇ ਜਾਣਾ ਬੰਦ, ਇਸੇ ਕਮਰੇ 'ਚ ਰਹੀ ਜਿੰਨਾ ਚਿਰ ਤੇਰੀ ਰਾਤ ਨਹੀਂ ਕਰਦਾ।
ਹੁਣ ਮੈਂ ਕੀ ਕਰੂੰਗੀ? ਐਂ ਕਰਦੀ ਆ, ਜੱਸੇ ਨੂੰ ਫੋਨ ਕਰਦੀ ਆ। ਹੁਣ ਤਾਂ ਨਾ ਬਾਪੂ ਕਰੇਗਾ ਨਾ ਵੀਰਾ। ਚੁੱਕ ਲੈ ਜੱਸੇ ਫੋਨ। ਹੈਲੋ ਜੱਸੇ, ਘਰੇ ਸਾਰਾ ਕੁਝ ਪਤਾ ਲੱਗ ਗਿਆ। ਜਾਗਰ ਨੇ ਸਾਰਾ ਕੁਝ ਦੱਸਤਾ ਘਰੇ। ਬਾਪੂ ਵਿਚੋਲੇ ਵੱਲ ਗਿਆ ਹੋਇਆ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਪਲੀਜ਼ ਤੂੰ ਮੈਨੂੰ ਇੱਥੋਂ ਕਿਸੇ ਤਰ੍ਹਾਂ ਲੈ ਜਾ, ਨਹੀਂ ਤਾਂ ਬਾਪੂ ਨੇ ਵਿਆਹ ਕਰ ਦੇਣਾ ਮੇਰਾ ਕਿਤੇ ਹੋਰ। ਛੇਤੀ ਕਰ ਜੋ ਵੀ ਕਰਨਾਗਾ। ਠੀਕ ਆ। ਵੀਰੇ, ਰੱਖੜੀ ਤਾਂ ਮੈਂ ਤੇਰੇ ਬੰਨਤੀ, ਪਰ ਅੱਜ ਮੇਰੇ ਨਾਲ ਇੱਕ ਵਾਅਦਾ ਕਰ ਕਿ ਤੂੰ ਮੇਰੇ ਰੱਖਿਆ ਕਰੇਂਗਾ ਹਮੇਸ਼ਾ।
ਕੋਈ ਨਾ ਭੈਣੇ, ਮੈਂ ਤੇਰੀ ਰੱਖਿਆ ਕਰੂੰਗਾ। ਮੈਂ ਕਦੇ ਇਹ ਰੱਖੜੀ ਦੀ ਬੇਅਦਬੀ ਨਹੀਂ ਹੋਣ ਦਿੰਦਾ, ਪਰ ਜਿੱਦੇ ਵੀ ਕਦੇ ਲੋੜ ਪਈ ਨਾ, ਮੈਂ ਤੇਰੇ ਪਿੱਛੇ ਜਾਨ ਦੇ ਦੂੰਗਾ।
ਬਸ ਵੀਰੇ, ਅੱਜ ਵਾਰੇ ਦੇ ਨਾਲ ਆਹ ਗੱਲ ਨਾ ਬੋਲ।
ਲੈ ਭੈਣੇ।
ਵੀਰੇ।
ਆਹ ਦੇਖ ਲੈ ਕੰਜਰ ਹਲੇ ਵੀ ਕੰਜੂਸੀ ਕਰੀ ਜਾਂਦਾ, ਚੱਜ ਨਾਲ ਤਾਂ ਦੇ ਦੇ।
ਉਹ ਬਸ ਬਾਪੂ, ਜਿੰਨੇ ਕੁ ਹੈਗੇ ਨੇ ਦੇਤੇ ਯਾਰ ਮੈਂ, ਬਾਕੀ ਤੂੰ ਦੇ ਦੇ।
ਚਲ ਕੋਈ ਨਾ ਬਾਪੂ,
ਚੱਲ ਮੈਂ ਦਿੰਨਾ ਖੁੱਲੇ ਦਿਲ ਨਾਲ, ਤੂੰ ਕਿਹੜੇ ਦੇਵੇਂਗਾ।
ਕੋਈ ਨਾ ਬਾਪੂ ਜੀ, ਮੈਨੂੰ ਇਹੀ ਬਹੁਤ ਆ।
ਉਹ ਕੋਈ ਨਾ ਪੁੱਤਰ, ਰੋਜ਼ ਤਾਂ ਪੜਨ ਜਾਂਦੀ ਐ, ਪੈਸਾ ਤੇਰੇ ਕੰਮ ਆਊਗਾ, ਸਾਂਭ ਲੈ। ਇਹ ਕਿਹੜਾ ਤੈਨੂੰ ਰੋਜ਼-ਰੋਜ਼ ਦੇਣੇ ਨੇ, ਸਾਲ ਬਾਅਦ ਤਿਉਹਾਰਾਂ ਨੇ।
ਠੀਕ ਹੈ ਬਾਪੂ ਜੀ।
ਲੈ ਭੈਣੇ, ਮਿੱਠਾ ਮੂੰਹ ਤਾਂ ਕਰਾ ਦੇ।
ਹਾਂ ਵੀਰੇ, ਇੱਕ ਮਿੰਟ।
ਗੱਲ ਤਾਂ ਸੁੱਖ ਦੀ ਸਹੀ ਹੈ, ਖੈਰ ਨਹੀਂ ਲੱਗਦੀ।
ਜੱਸੇ,
ਓ ਹੋ ਹੋ, ਕੀ ਹੋ ਗਿਆ? ਕਾਹਤੋਂ ਰੋਈ ਜਾਂਦੀ ਹੈ? ਹੈਂ,
ਜੱਸੇ, ਬਾਪੂ ਜੀ ਨੂੰ ਸਾਰਾ ਕੁਝ ਪਤਾ ਲੱਗ ਗਿਆ ਸੀਗਾ।
ਫਿਰ ਕੀ ਹੋ ਗਿਆ? ਤੈਨੂੰ ਮੈਂ ਲੈਣ ਆਇਆ, ਚੱਲ ਚੱਲੀਏ।
ਚੱਲ।
ਹੈ ਕਮਲੀ, ਕੀ ਹੋ ਰਿਹਾ ਤੈਨੂੰ? ਰੋ ਨਾ। ਸਮਾਨ ਤਿਆਰ ਹੈ ਸਾਰਾ?
ਹਾਂ, ਛੇਤੀ ਕਰ।
ਚੱਕ ਚੱਕ ਫੋਨ ਚੱਕ, ਆ ਜਾ, ਆ ਜਾ ਸੁੱਖ।
ਚੱਲੀਏ ਸੁੱਖਾ?
ਹਾਂ, ਚੱਲ।
ਸੁੱਖ, ਇੱਕ ਮਿੰਟ। ਹੈਲੋ, ਹਾਂ ਡੈਡੀ, ਠੀਕ ਹੈ, ਠੀਕ ਹੈ ਜੀ, ਮੈਂ 5 ਮਿੰਟਾਂ 'ਚ ਆ ਗਿਆ ਜੀ। ਠੀਕ ਹੈ ਜੀ।
ਕੀ ਹੋਇਆ?
ਯਾਰ ਸੁੱਖ, ਆਮ ਸੌਰੀ, ਮੈਨੂੰ ਮਾਫ ਕਰਨਾ। ਮੇਰੇ ਘਰੋਂ ਫੋਨ ਆਇਆ ਸੀ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ, ਮੇਰੀ ਇਹ ਮਜਬੂਰੀ। ਮੇਰੇ ਘਰਦਿਆਂ ਨੇ ਮੇਰੇ ਵਾਸਤੇ ਰਿਸ਼ਤਾ ਲੱਭ ਲਿਆ, ਸੋਹਣੀ ਸੁਨੱਖੀ ਕੁੜੀ ਹੈ, ਮੈਂ ਆਪਦੇ ਪਰਿਵਾਰ ਤੋਂ ਵਿਰੁੱਧ ਨਹੀਂ ਹੋ ਸਕਦਾ ਹੈਗਾ, ਇਸ ਲਈ ਹੋ ਸਕੇ ਤਾਂ ਮੈਨੂੰ ਮਾਫ ਕਰ ਦੇ।
ਮੇਰਾ ਕੀ ਬਣੂਗਾ ਹੁਣ?
ਸੁੱਖ, ਮੈਂ ਤੈਨੂੰ ਇੱਕ ਗੱਲ ਦੱਸਦਾ, ਤੇਰੇ ਘਰੇ ਜਾਗਰ ਦੇ ਡੈਡੀ ਦੇ ਆਉਣ ਤੋਂ ਪਹਿਲਾਂ ਤੂੰ ਘਰੇ ਪਹੁੰਚਦੀ ਹੋ।
ਤੂੰ ਐਵੇਂ ਕਿਵੇਂ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਵਿਆਹ ਕਰਾ ਸਕਦਾ?
ਠੀਕ ਹੈ। ਸੁੱਖ, ਮੇਰੀ ਮਜਬੂਰੀ ਹੈ, ਸਮਝਿਆ ਕਰਦੇ, ਮੇਰੇ ਕੋਲ ਇਹ ਗੱਲਾਂ ਵਾਸਤੇ ਹੁਣ ਟਾਈਮ ਨਹੀਂ ਹੈਗਾ। ਮੈਂ ਮਾਫੀ ਚਾਹੁੰਦਾ, ਚਲ ਆਪਣਾ ਖਿਆਲ ਰੱਖੀ।
ਮੇਰੀ ਗੱਲ ਤਾਂ ਸੁਣ ਲਾ।
ਸੁੱਖ, ਮੈਂ ਮਜਬੂਰ ਹਾਂ, ਮੈਨੂੰ ਹੋਰ ਮਜਬੂਰ ਨਾ ਕਰ। ਠੀਕ ਹੈ, ਆਪਣਾ ਖਿਆਲ ਰੱਖੀ। Okay, bye.
ਜੱਸੇ, ਮੈਂ ਤਾਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਤੂੰ ਮੇਰੇ ਨਾਲ ਇੰਨਾ ਵੱਡਾ ਧੋਖਾ ਕਰੇਂਗਾ। ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਵੀ ਨਹੀਂ ਰਹੀ ਹੈਗੀ। ਨਾ ਪਿਓ ਦੀ ਪੱਗ ਦਾ ਸੋਚਿਆ, ਨਾ ਵੀਰੇ ਦੀ ਇੱਜ਼ਤ ਸੋਚੀ, ਤੇ ਆਪਣਾ ਘਰੋਂ ਤੁਰ ਪਈ ਮੈਂ। ਹੁਣ ਘਰੇ ਵੀ ਕਿਹੜੇ ਮੂੰਹ ਨਾਲ ਜਾਵਾਂ? ਤੂੰ ਤਾਂ ਅੱਧ ਵਿਚਾਲੇ ਮੈਨੂੰ ਛੱਡ ਗਿਆ। ਕੀ ਕੀ ਸੋਚਿਆ ਸੀ ਮੈਂ, ਕਿੰਨੇ ਸੁਪਨੇ ਸੀ ਮੇਰੇ ਕਿ ਤੇਰੇ ਨਾਲ ਘਰ ਵਸਾਉਂਗੀ ਮੈਂ ਆਪਦਾ। ਹੁਣ ਘਰੇ ਤਾਂ ਮੈਨੂੰ ਜਾਣਾ ਹੀ ਪੈਣਾ। ਬਾਪੂ ਜੀ ਵੀਰਾ ਘਰ ਨਹੀਂ ਹੈਗੇ, ਇਸ ਤੋਂ ਪਹਿਲਾਂ ਕਿ ਉਹ ਘਰ ਆਉਣ, ਮੈਂ ਘਰੇ ਜਾਨੀ ਆ।
ਓਏ ਚਾਚਾ, ਓਏ ਹੁਣ ਪਛਤਾਏ ਤੋਂ ਕੀ ਬਣਦਾ ਹੈ? ਮੈਨੂੰ ਪਹਿਲੀ ਵਾਰ ਤੇਰਾ ਕਾਲਾ ਮੂੰਹ ਕਰਾ ਕੇ ਜਾਊਗੀ। ਇਹਦੇ ਲੱਛਣ ਤਾਂ ਮੈਂ ਪਹਿਲੀ ਹੀ ਦੇਖ ਲਏ ਇਹਦੇ।
ਉਹ ਪੁੱਤ, ਸੱਚ ਕਿਹਾ ਸਿਆਣੇ ਨੇ, ਘਰ ਦਾ ਪੇਤੀ ਲੰਕਾ ਢਾਵੇ। ਤੂੰ ਫੇਰ ਵੀ ਬਗਾਨਾ ਹੋ ਕੇ ਕੰਮ ਆ ਗਿਆ। ਉਹ ਦੇਖ ਲੈ, ਜਦੋਂ ਦੀ ਇਹਦੀ ਮਾਂ ਮਰੀ ਐ, ਸਾਰਾ ਪੈਸਾ ਟਕਾ ਗਹਿਣੇ ਗੱਟੇ ਇਸੇ ਕੁੜੀ ਨੂੰ ਫੜਾਉਂਦੇ ਹੁੰਦੇ ਤੇ ਉਹੀ ਸਾਂਭ ਕੇ ਰੱਖਦੀ ਤੀ ਸਾਰਾ ਕੁਝ। ਦੇਖ ਲੈ, ਘਰ ਵਿਹਲਾ ਕਰ ਗਈ, ਸਾਰਾ ਕੁਝ ਹੂੰਝ ਕੇ ਲੈ ਗਈ। ਪੁੱਤ, ਇੱਕ ਗੱਲ ਕਰੀ, ਕਿਤੇ ਗੁਰਵੀਰ ਨੂੰ ਨਾ ਪਤਾ ਲੱਗ ਜੇ। ਹੈ ਮੇਰਾ ਪੁੱਤ ਬੜਾ ਅਣਖੀ ਹੈ। ਹੈ ਜੇ ਉਹਨੇ ਕੁਝ ਕਰ ਲਿਆ, ਮੈਂ ਤਾਂ ਜਮੀ ਪੱਟਿਆ ਜਾਊਂਗਾ।
ਉਹ ਚਾਚਾ, ਉਸ ਦਾ ਡਰ ਮਾਰਦਾ ਹੈ। ਚਾਚਾ, ਉਹ ਕੁੜੀ ਤਾਂ ਉਹ ਆਂਦੀ ਹੈ।
ਕੁੜੀਏ, ਖਬਰਦਾਰ ਜੇ ਦੇਲੀ ਤੋਂ ਅੰਦਰ ਪੈਰ ਪਾਤਾ।
ਗੱਲ ਸੁਣ ਲੈ ਕੁੜੀਏ ਕੰਨ ਖੋਲ ਕੇ, ਮੇਰੇ ਘਰ ਦੇ ਦਰਵਾਜ਼ੇ ਤੇਰੇ ਵਾਸਤੇ ਸਦਾ ਲਈ ਬੰਦ।
ਬਾਪੂ ਜੀ, ਮੈਂ ਕਿੱਥੇ ਜਾਊਂਗੀ?
ਜਿੱਥੇ ਮਰਜ਼ੀ ਜਾ। ਲੈ ਕੁੜੀਏ, ਕੰਨ ਖੋਲ ਕੇ ਗੱਲ ਸੁਣ ਲੈ, ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ ਮਰ ਗਏ। ਉਹ ਕੋਈ ਮਾਂ-ਬਾਪ ਧੀਆਂ ਜੰਮਣ ਤੋਂ ਨਹੀਂ ਡਰਦਾ ਹੈਗਾ, ਜਦੋਂ ਐ ਸਿਰ 'ਚ ਖੇਪ ਪਵਾਉਂਦੀਆਂ ਨੇ, ਆਹ ਚੀਜ਼ਾਂ ਤੋਂ ਡਰਦਾ ਹੈ। ਨਾਲੇ ਗੱਲ ਸੁਣ, ਤੇਰੀ ਮਾਂ ਤਾਂ ਤੈਨੂੰ ਛੋਟੀ ਜਿਹੀ ਨੂੰ ਛੱਡ ਕੇ ਮਰ ਗਈ ਸੀ, ਮੈਂ ਕੋਈ ਕਮੀ ਰੱਖੀ ਹੈ? ਤੈਨੂੰ ਮਾਂ ਦਾ ਵੀ ਪਿਆਰ ਦਿੱਤਾ, ਉਹ ਤੈਨੂੰ ਖੁੱਲੀਆਂ ਛੋਟਾਂ ਦਿੱਤੀਆਂ, ਓਏ ਪੁੱਤਾਂ ਵਾਂਗੂ ਤੈਨੂੰ ਪੜਨ ਤੋਂ ਨਹੀਂ, ਕਿਸੇ ਕੰਮ ਤੋਂ ਨਹੀਂ ਰੋਕਿਆ। ਓਏ ਆਹ ਦਿਨ ਦੇਖਣਾ ਰਹਿੰਦਾ ਸੀ ਮੇਰੇ ਵਾਸਤੇ ਵੀ ਤੂੰ ਮੇਰੇ ਸਿਰ 'ਚ ਖੇਪ ਪਵਾਵੇਂ, ਆਪਦੇ ਮਾਂ-ਬਾਪ ਦੀ ਇੱਜ਼ਤ ਰੋਲੇ। 18 20 ਸਾਲ ਤੈਨੂੰ ਪੁੱਤਾਂ ਵਾਂਗੂ ਪਿਆਰ ਦਿੱਤਾ, ਉਹ ਤੁਹਾਡੀ ਪੜ੍ਹਾਈ ਲਿਖਾਈ 'ਚ ਵੀ ਕੋਈ ਕਸਰ ਨਹੀਂ ਛੱਡੀ। ਕੋਈ ਕਰਜ਼ਾ ਚੱਕ ਚੱਕ ਕੇ ਤੁਹਾਨੂੰ ਵਧੀਆ ਸਕੂਲਾਂ 'ਚ ਪੜ੍ਹਾਇਆ, ਵਧੀਆ ਪਰਵਰਿਸ਼ ਦਿੱਤੀ। ਉਹ ਪਰਵਰਿਸ਼ ਦਾ ਆਹ ਨਤੀਜਾ ਵੀ ਸਾਡਾ 20 ਸਾਲ ਦਾ ਪਿਆਰ ਭੁਲਾ ਕੇ ਹੈ ਤੇਰਾ 20 ਦਿਨਾਂ ਦਾ ਪਿਆਰ ਅੱਗੇ ਹੋ ਗਿਆ, ਸਾਡਾ 20 ਸਾਲਾਂ ਦਾ ਪਿਆਰ ਪਿੱਛੇ ਪਾਤਾ। ਲੈ ਕੁੜੀਏ, ਕੰਨ ਖੋਲ ਕੇ ਗੱਲ ਸੁਣ ਲੈ, ਅੱਜ ਤੋਂ ਬਾਅਦ ਇਸ ਘਰ ਦੇ ਦਰਵਾਜ਼ੇ ਤੇਰੇ ਲਈ ਸਦਾ ਤੋਂ ਬੰਦ। ਐ ਸੋਚ ਲੈ ਮੇਰੇ ਮਾਂ-ਬਾਪ ਮਰ ਗਏ। ਓਏ ਓਏ ਲੋਕੋ, ਓਏ ਸੋਨੂੰ ਹੱਥ ਬੰਨ ਕੇ ਇਹੀ ਬੇਨਤੀ ਕਰਦਾ, ਉਹ ਕੁੜੀਆਂ ਨਾ ਜੰਮਿਓ, ਕੁੜੀਆਂ ਨਾ ਜੰਮਿਓ।
ਮੇਰੀ ਨਿਆਣੀ ਉਮਰ ਦੀ ਗਲਤੀ ਨੇ ਮੈਨੂੰ ਏਡੀ ਵੱਡੀ ਸਜ਼ਾ ਦੇ ਦਿੱਤੀ। ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਮੇਰੇ ਨਾਲ ਇਦਾਂ ਹੋਊਗਾ, ਸਾਰੇ ਮੁੱਖ ਮੋੜ ਜਾਣਗੇ ਮੇਰੇ ਤੋਂ। ਮੈਂ ਹੀ ਕਮਲੀ ਸੀ ਜਿਹਨੇ ਇੱਕ ਵਾਰੀ ਨਹੀਂ ਸੋਚਿਆ ਕਿ ਉਹਦੇ ਪਿਓ ਦੀ, ਭਰਾ ਦੀ ਇੱਜ਼ਤ ਦਾ ਕੀ ਬਣੂਗਾ। ਨਾ ਮੈਂ ਘਰ ਜੋਗੀ ਰਹੀ, ਨਾ ਬਾਹਰ ਜੋਗੀ ਰਹੀ।